ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਦਿਖਾਉਣੇ ਜੀ ਤੋਕੜ ਗੱਭਣ ਮੱਝ। ਅੱਜ ਦੀ ਵੀਡੀਓ ਜੀ ਪੰਦਰਾਂ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਵਧੀਆ ਟੌਪ ਦੀ ਮੱਝ ਹੈ ਜੀ, ਸ਼ੌਕੀਨ ਆ ਵਧੀਆ, ਦੋ ਕਿਲੋ ਦੁੱਧ ਦਿੰਦੀ ਹੈ ਜੀ। ਮਗਰ ਬੱਚਾ ਹੈ ਨਹੀਂ ਗਾ। ਟੀਕਾ ਭਰਾਏ ਨੂੰ ਇੱਕ ਮਹੀਨਾ ਹੋ ਗਿਆ ਜੀ। ਕਰਮਾਂ ਸਿਰ ਤੇ ਰਹਿ ਵੀ ਸਕਦੀ ਹੈ ਜੀ। ਰੇਟ ਜਮਾਂ ਜਾਇਜ਼ ਹੈ ਜੀ, ਪੈਂਹਠ ਹਜ਼ਾਰ ਰੁਪਈਏ ਦੀ ਹੈ। ਜੇ ਕਿਸੇ ਵੀਰ ਨੇ ਲੈਣੀ ਆ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਵੀਡੀਓ ਚੱਲੀ ਜਾਂਦਾ ਜੀ। ਜਮਾਂ ਹੀ ਜਾਇਜ਼ ਰੇਟ ਆ, ਪੈਂਹਠ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਜੇ ਕਿਸੇ ਵੀਰ ਨੇ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਵੀਡੀਓ 'ਤੇ ਚੱਲੀ ਜਾਂਦਾ ਜੀ। ਆ ਦੇਖੋ, ਵਧੀਆ ਸ਼ੌਕੀਨ ਆ, ਸਿੰਗਾਂ ਸੁੰਗਾਂ ਦੀ ਵਧੀਆ ਕੁੰਡੀ ਆ, ਚੰਗੇ ਕੱਦ ਕਾਠ ਦੀ ਹੈ ਜੀ। ਬਾਕੀ ਬਈ ਕੋਲੇ ਜਾ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਜਿੰਨਾ ਆਪਾਂ ਨੂੰ ਮਾਲਕ ਨੇ ਮੱਝ ਬਾਰੇ ਦੱਸਿਆ ਸੀ, ਆਪਾਂ ਉਨੀ ਡਿਟੇਲ ਪਾਤੀ। ਜੇ ਕਿਸੇ ਵੀਰ ਨੇ ਵੱਧ ਡਿਟੇਲ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਵੀਡੀਓ ਚੱਲੀ ਜਾਂਦਾ, ਸਿੱਧਾ ਮਾਲਕ ਦਾ ਨੰਬਰ ਦਿੱਤਾ ਹੁੰਦਾ ਜੀ। ਜੇ ਕਿਸੇ ਵੀਰ ਨੇ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਵਧੀਆ ਜਾਇਜ਼ ਰੇਟ ਦੀ ਮੱਝ ਹੈਗੀ। ਜਮਾਂ ਪੂਰੀ ਠੰਡੀ ਸੀਲ ਹੈ ਜੀ, ਚਾਹੇ ਬੰਦਾ ਚੋਈ ਜਾਵੇ, ਚਾਹੇ ਬੁੜੀ ਚੋਈ ਜਾਵੇ, ਜਮਾਂ ਨਹੀਂ ਹਲਦੀ ਜੀ, ਪੈਰ ਵੀ ਨਹੀਂ ਪੱਟਦੀ। ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਵਧੀਆ ਜਮਾਂ ਜਾਇਜ਼ ਰੇਟ ਆ ਜੀ। ਬਾਕੀ ਜਿਹੜੇ ਵੀਰ ਆਪਣੀ ਵੀਡੀਓ ਨੂੰ ਨਵੇਂ ਦੇਖਦੇ, ਆਪਣੇ ਪੇਜ ਨੂੰ, YouTube ਨੂੰ, ਦੋਨਾਂ ਨੂੰ ਫੋਲੋ ਕਰ ਲਿਓ ਜੀ। ਧੰਨਵਾਦ ਆ ਬਾਕੀ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਜੀ, ਦਿਲੋਂ ਧੰਨਵਾਦ ਆ। ਬਾਕੀ ਜੇ ਕਿਸੇ ਵੀਰ ਨੇ ਐਡ ਕਰਾਉਣੀ ਹੁੰਦੀ, ਆਪਣਾ ਨੰਬਰ ਪੇਜ 'ਤੇ ਵੀ ਲਿਖਿਆ ਹੋਇਆ, YouTube 'ਤੇ ਵੀ ਲਿਖਿਆ ਹੋਇਆ, ਅਠਾਨਵੇਂ ਪੰਜ ਪਚਵੰਜਾ ਚੌਵੀ ਇੱਕ ਸੌ ਅਠਾਨਵੇਂ, ਅਠਾਨਵੇਂ ਪੰਜ ਪਚਵੰਜਾ ਚੌਵੀ ਇੱਕ ਸੌ ਅਠਾਨਵੇਂ, ਇਹ ਨੰਬਰ ਆਪਣਾ ਜੀ। ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰ ਲਿਓ। ਆਪਾਂ ਨੂੰ ਵੀਡੀਓ ਬਣਾ ਕੇ WhatsApp 'ਤੇ ਭੇਜ ਦਿਆ ਕਰੋ ਜੀ। ਜਦੋਂ ਮਰਜ਼ੀ ਕੰਟੈਕਟ ਕਰੋ, ਆਪਾਂ ਹਰੇਕ ਦੀ ਵੀਡੀਓ ਪਾਉਂਦੇ ਹਾਂ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਜੀ, ਦਿਲੋਂ ਧੰਨਵਾਦ। ਬਾਕੀ ਬਈ ਕਿਸੇ ਦੇ ਵੀ ਮੱਝ ਗਾਂ 'ਤੇ ਮਾੜਾ ਕਮੈਂਟ ਨਾ ਕਰਿਆ ਕਰੋ। ਜੇ ਇੰਨਾ ਜੋਗਾ ਹੁੰਦਾ ਬੰਦਾ ਸਾਰਾ ਕਰਦਾ ਹੈਗਾ, ਚਾਹੇ ਬੰਦਾ ਕਿਵੇਂ ਮਰਜ਼ੀ ਕਰਦਾ, ਆਪਦੇ ਘਰੇ ਰਾਜਾ ਹੁੰਦਾ। ਬਾਕੀ ਮਾੜਾ ਕਮੈਂਟ ਵੀ ਉਹੀ ਕਰਦਾ ਹੁੰਦਾ ਜਿਹਨੇ ਆਪ ਨਹੀਂ ਕਦੇ ਰੱਖੇ ਹੁੰਦੇ, ਬਸ ਇਕੱਲੇ ਕਮੈਂਟ ਕਰਨ ਜੋਗਾ ਹੀ ਹੁੰਦਾ। ਜੇ ਰੱਖੇ ਹੁੰਦੇ ਆ ਮੱਝ ਗਾਂ, ਫਿਰ ਪਤਾ ਲੱਗਦਾ ਹੁੰਦਾ ਬਈ ਵੀ ਕਿਵੇਂ ਕਿਸੇ ਦੇ ਮਾੜਾ ਕਮੈਂਟ ਕਰੀਦਾ। ਦੋ ਕਿੱਲੋ ਦੁੱਧ ਦਿੰਦੀ ਹੈ ਜੀ, ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ। ਪਿੰਡ ਦੇਹੜਕਾ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਆਪਣੇ ਪੇਜ ਨੂੰ, YouTube ਨੂੰ ਲਾਇਕ ਤੇ ਫੋਲੋ ਕਰਿਆ ਕਰੋ ਜੀ। ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ। ਬਾਕੀ ਬਈ ਆਪਦੀ ਕੋਲੇ ਜਾ ਕੇ ਤਸੱਲੀ ਕਰਕੇ ਲਿਆ ਸਕਦੇ ਹੋ, ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ। ਜਾਇਜ਼ ਰੇਟ ਆ ਜੀ ਪੈਂਹਠ ਹਜ਼ਾਰ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂਗਾ। ਵਧੀਆ ਠੰਡੀ ਸੀਲ ਹੈ ਜੀ, ਚੰਗੇ ਕੱਦ ਕਾਠ ਦੀ ਹੈ ਜੀ, ਵਧੀਆ ਥਣਾਂ ਦਾ ਗੈਪ ਫੁੱਲ ਹੈਗਾ ਵਧੀਆ। ਐਡ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਲਿਓ ਜੀ, ਅਠਾਨਵੇਂ ਪੰਜ ਪਚਵੰਜਾ ਚੌਵੀ ਇੱਕ ਸੌ ਅਠਾਨਵੇਂ, ਅਠਾਨਵੇਂ।